ਸਮੇਂ ਮੈਂ ਰਿਕਾਰਡਿੰਗ ਕਰ ਰਿਹਾ, ਬੜੀ ਹੀ ਅਹਿਮ ਡਿਵੈਲਪਮੈਂਟ ਸਾਹਮਣੇ ਆਈ ਹੈ ਕਿ India ਤੇ ਅਮਰੀਕਾ ਦੇ ਦਰਮਿਆਨ, ਜਾਂ ਕਹਿ ਲਓ ਕਿ ਪ੍ਰਧਾਨ ਮੰਤਰੀ Modi ਤੇ ਡੋਨਲਡ Trump ਦੇ ਦਰਮਿਆਨ ਗੱਲਬਾਤ ਹੋਈ ਆ ਤੇ ਇਹਦੇ ਵਿੱਚ ਅਮਰੀਕਾ ਨੇ ਜਿਹੜੇ ਭਾਰਤ ਦੇ ਉੱਤੇ tarrif ਲਗਾਇਆ ਹੋਇਆ ਸੀਗਾ, ਇੱਕ ਤਾਂ 25% tarrif ਸੀਗਾ ਭਾਰਤ ਦੇ ਉੱਤੇ, ਜਿਹੜਾ ਕਿ ਰੈਸੀਪ੍ਰੋਕਲ tarrif ਦੇ ਨਾਮ ਦੇ ਉੱਤੇ ਅਮਰੀਕਾ ਨੇ ਜਾਂ ਡੋਨਲਡ Trump ਦੀ ਰਜੀਮ ਨੇ ਬਹੁਤ ਸਾਰੇ ਮੁਲਕਾਂ ਦੇ ਉੱਤੇ ਲਾਇਆ ਸੀਗਾ। ਤੇ ਤੁਸੀਂ ਜਾਣਦੇ ਆ ਕਿ ਉਸ ਤੋਂ ਬਾਅਦ 25% tarrif Bharat ਦੇ ਉੱਤੇ ਅਮਰੀਕਾ ਨੇ ਜਾਂ Trump ਰਜੀਮ ਨੇ ਇਸ ਕਰਕੇ ਲਾਇਆ ਸੀਗਾ ਕਿ ਭਾਰਤ Russia ਦਾ ਜਿਹੜਾ ਤੇਲ ਆ ਉਹ ਖਰੀਦ ਰਿਹਾ ਤੇ ਇਹਨਾਂ ਦਾ ਇਹ ਕਲੇਮ ਸੀਗਾ ਕਿ ਭਾਰਤ ਦੇ ਇਸ ਕਦਮ ਦੇ ਨਾਲ Russia ਜਿਹੜੀ ਯੂਕਰੇਨ ਦੇ ਖਿਲਾਫ ਵਾਰ ਲੜ ਰਿਹਾ, ਉਹਦੇ ਵਿੱਚ ਉਹਨੂੰ ਮਦਦ ਮਿਲਦੀ ਆ। ਸੋ ਇਸ ਕਰਕੇ ਭਾਰਤ ਦੇ ਉੱਤੇ 25% tarrif ਉਹ ਲਗਾਇਆ ਗਿਆ ਸੀ। ਸੋ 50% tarrif ਜਿਹੜਾ ਭਾਰਤ ਦੇ ਉੱਤੇ ਲਗਾਇਆ ਗਿਆ ਸੀਗਾ ਅਮਰੀਕਾ ਦੇ ਵੱਲੋਂ, Trump ਰਜੀਮ ਦੇ ਵੱਲੋਂ। ਸੋ ਅੱਜ ਹੋਈ ਗੱਲਬਾਤ ਦੇ ਦਰਮਿਆਨ ਰਾਸ਼ਟਰਪਤੀ Trump ਨੇ ਜਾਂ ਅਮਰੀਕਾ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ ਵੀ ਅਮਰੀਕਾ ਨੇ ਭਾਰਤ ਦੇ ਉੱਤੇ 50% ਤੋਂ ਜਿਹੜਾ tarrif ਘਟਾ ਕੇ ਉਹ 18% ਤੇ ਲੈ ਆਂਦਾ। ਇੱਕ ਤਾਂ ਜਿਹੜੀ ਸਜ਼ਾ ਦੇ ਤੌਰ ਤੇ ਭਾਰਤ ਦੇ ਉੱਤੇ ਜਿਹੜਾ ਇਹ tarrif ਸੀਗਾ 25% Russia ਵਾਲਾ, ਉਹਨੂੰ ਹਟਾ ਲਿਆ ਤੇ ਜਿਹੜਾ ਰੈਸੀਪ੍ਰੋਕਲ tarrif 25% ਸੀਗਾ ਪਹਿਲਾਂ ਦਾ, ਜਿਹੜਾ ਕਿ ਹੋਰ ਕਈ ਮੁਲਕਾਂ ਦੇ ਉੱਤੇ ਵੀ ਆ, ਉਹਨੂੰ ਘਟਾ ਕੇ 18% ਤੇ ਲੈ ਆਂਦਾ ਆ। ਪਰ ਇਹਦੇ ਵਿੱਚ ਜਿਹੜੀ ਅਹਿਮ ਗੱਲ ਹੈ ਨਾ ਜਿਹੜੀ ਇੱਕ, ਉਹ ਹਜੇ ਉਹਦੇ ਬਾਬਤ ਕੋਈ ਜ਼ਿਆਦਾ ਜਾਣਕਾਰੀਆਂ ਸਾਹਮਣੇ ਇਸ ਸਮੇਂ ਤੱਕ ਨਹੀਂ ਆ ਰਹੀਆਂ। Let's see, ਦਿਨ ਚੜ੍ਹਦੇ ਚੜ੍ਹਦੇ ਤੱਕ ਭਾਰਤ ਦੇ ਵਿੱਚ ਇਸ ਖਬਰ ਨੂੰ ਕਿੱਦਾਂ ਲਿਆ ਜਾਂਦਾ ਤੇ ਇੰਡੀਅਨ ਗਵਰਨਮੈਂਟ ਇਹ ਤੇ ਕਿੱਦਾਂ ਰਿਐਕਟ ਕਰਦੀ ਆ। ਕਿਉਂਕਿ ਹੁਣ ਜਿਹੜਾ, ਅੱਛਾ, ਡੋਨਲਡ Trump ਨੇ ਟਰੁੱਥ ਸੋਸ਼ਲ ਦੇ ਉੱਤੇ ਕੀ ਲਿਖਿਆ? ਇੱਕ ਤਾਂ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ ਕਿ ਵੀ ਪ੍ਰਧਾਨ ਮੰਤਰੀ Modi ਦੇ ਨਾਲ ਗੱਲ ਕਰਨਾ ਇੱਕ ਆਨਰ ਸੀਗਾ ਤੇ ਮੈਂ India ਦੇ ਵਿੱਚ ਜਿਹੜੇ ਆਪਣੇ ਪ੍ਰਧਾਨ ਮੰਤਰੀ Modi ਦੇ ਨਾਲ ਗੱਲਬਾਤ ਕੀਤੀ, ਉਹ ਮੇਰਾ ਇੱਕ ਤਗੜਾ ਦੋਸਤ ਆ ਤੇ ਆਪਣੇ ਮੁਲਕ ਦਾ ਇੱਕ ਪਾਵਰਫੁਲ ਤੇ ਰਿਸਪੈਕਟਡ ਲੀਡਰ ਆ। ਅਸੀਂ ਦੋਹਾਂ ਨੇ, ਮਤਲਬ ਕਿ Modi ਸਾਹਿਬ ਨੇ ਤੇ ਡੋਨਲਡ Trump ਹੋਣਾਂ ਨੇ ਵੀ, ਅਸੀਂ ਦੋਹਾਂ ਨੇ ਕਾਫੀ ਜ਼ਿਆਦਾ ਗੱਲਾਂ ਕੀਤੀਆਂ ਵਪਾਰ ਨੂੰ ਲੈ ਕੇ ਤੇ Russia ਤੇ ਯੂਕਰੇਨ ਦੇ ਦਰਮਿਆਨ ਵਾਰ ਨੂੰ ਖਤਮ ਕਰਨ ਨੂੰ ਲੈ ਕੇ ਵੀ ਅਸੀਂ ਕਾਫੀ ਗੱਲਬਾਤ ਕੀਤੀ ਆ। ਅਕੋਰਡਿੰਗ ਟੂ ਡੋਨਲਡ Trump, ਪ੍ਰਧਾਨ ਮੰਤਰੀ Modi ਨੇ russian oil ਜਿਹੜਾ ਭਾਰਤ ਖਰੀਦਦਾ, ਉਹਨੂੰ ਖਰੀਦਣ ਤੋਂ ਸਟਾਪ ਕਰਨਾ, ਬੰਦ ਕਰਨ ਤੇ ਸਹਿਮਤੀ ਜਤਾ ਦਿੱਤੀ ਆ। India Russia ਦਾ ਤੇਲ ਨਹੀਂ ਖਰੀਦੇਗਾ। ਇਹ ਡੋਨਲਡ Trump ਹੋਣਾਂ ਦਾ ਕਲੇਮ ਹੈ, ਬੜਾ ਵੱਡਾ ਕਲੇਮ ਹੈ ਵੈਸੇ, ਆਪਾਂ ਗਾਂਹ ਜਾ ਕੇ ਇਹਦੇ ਤੇ ਗੱਲ ਕਰਦੇ ਹਾਂ। ਅੱਛਾ, Trump ਸਾਹਿਬ ਦਾ ਇਹ ਕਹਿਣਾ ਕਿ ਭਾਰਤ Russia ਤੋਂ ਤੇਲ ਹੁਣ ਨਹੀਂ ਖਰੀਦੇਗਾ ਤੇ ਭਾਰਤ ਅਮਰੀਕਾ ਤੋਂ ਤੇ ਸੰਭਾਵਿਤ venezuela ਤੋਂ ਤੇਲ ਜਿਹੜਾ ਉਹ ਖਰੀਦਿਆ ਕਰੇਗਾ। ਇਹਦੇ ਨਾਲ ਯੂਕਰੇਨ ਦੀ ਜਿਹੜੀ ਆ ਵਾਰ ਨੂੰ ਖਤਮ ਕਰਨ ਦੇ ਵਿੱਚ ਮਦਦ ਮਿਲੇਗੀ। ਤੇ ਫਿਰ ਉਹਨਾਂ ਨੇ ਕਿਹਾ ਕਿ ਯੂਕਰੇਨ ਦੀ ਵਾਰ ਨੂੰ ਖਤਮ ਕਰਨ ਦੇ ਵਿੱਚ ਮਦਦ ਮਿਲੇਗੀ, ਜਿਹੜੀ ਕਿ ਇਸ ਸਮੇਂ ਚੱਲ ਰਹੀ ਹੈ ਤੇ ਜਿਹਦੇ ਕਰਕੇ ਹਜ਼ਾਰਾਂ ਹੀ ਲੋਕ ਜਿਹੜੇ ਆ ਹਰ ਹਫ਼ਤੇ, ਹਰ ਦਿਨ ਮਾਰੇ ਜਾ ਰਹੇ ਨੇ। Out of friendship and respect, Prime Minister Modi ਨੇ ਜਿਹੜਾ as per his request, effective immediately we agreed to a trade deal between the United States and India, ਕਿ ਪ੍ਰਧਾਨ ਮੰਤਰੀ Modi ਦੀ ਜਿਹੜੀ ਆ ਰਿਕੁਐਸਟ ਦੇ ਉੱਤੇ ਅਸੀਂ ਇੱਕ ਸਟ੍ਰੇਟ ਵੇ ਜਿਹੜਾ ਇੱਕ trade deal ਕਰਨ ਦੇ ਲਈ ਸਹਿਮਤ ਹੋ ਗਏ ਆ India ਤੇ ਯੂਨਾਈਟਿਡ ਸਟੇਟਸ। ਇਹਦੇ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜਾ 25% ਰੈਸੀਪ੍ਰੋਕਲ tarrif ਸੀਗਾ, ਉਹਨੂੰ ਘਟਾ ਕੇ 18% ਤੇ ਕਰ ਦਿੱਤਾ ਗਿਆ। ਐਂਡ ਇਸੇ ਤਰੀਕੇ ਨਾਲ Trump ਸਾਹਿਬ ਨੇ ਇਹ ਦਾਅਵਾ ਕੀਤਾ ਕਿ ਭਾਰਤ ਵੀ ਜਿਹੜਾ tarrif ਅਮਰੀਕਾ ਦੇ ਉੱਤੇ ਲਗਾਉਂਦਾ ਵੀ ਉਹਨੂੰ ਵੀ ਉਹ ਲਾਈਕਵਾਈਜ਼ ਘੱਟ ਕਰੇਗਾ। ਨਾਲ ਦੀ ਨਾਲ ਪ੍ਰਧਾਨ ਮੰਤਰੀ Modi ਨੇ ਕਮਿਟ ਕੀਤਾ ਹੈ ਕਿ ਉਹ ਜਿਹੜਾ ਅਮਰੀਕਨ ਚੀਜ਼ਾਂ ਆ, ਉਹਨੂੰ ਹੋਰ ਵੱਡੇ ਲੈਵਲ ਤੇ ਖਰੀਦਣਗੇ। ਐਂਡ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹਦੇ ਵਿੱਚ ਕਿ 500 ਬਿਲੀਅਨ ਡਾਲਰ ਤੋਂ ਵੱਧ ਦੀ ਜਿਹੜੀ ਹੈ US energy, technology, agriculture, ਖੇਤੀਬਾੜੀ ਦੇ ਜਿਹੜੀਆਂ ਚੀਜ਼ਾਂ, coal and many other products ਜਿਹੜੇ ਆ, ਉਹ ਅਮਰੀਕਾ ਤੋਂ ਭਾਰਤ ਜਿਹੜਾ ਉਹ ਖਰੀਦੇਗਾ। ਤੇ ਬਾਕੀ ਚਲੋ ਉਹਨਾਂ ਨੇ ਕਿਹਾ ਕਿ ਸਾਡੇ ਦੋਨਾਂ ਦੀ ਦੋਸਤੀ ਜਿਹੜੀ ਅੱਗੇ ਵੱਧਦੀ ਰਵੇ ਤੇ ਜਿਹੜੀ ਆ ਭਾਰਤ ਦੀ ਤਾਰੀਫ ਕੀਤੀ ਆ। ਸੋ ਹੁਣ ਇਹਨੂੰ ਲੈ ਕੇ ਜੇਕਰ ਆਪਾਂ ਦੇਖੀਏ ਤਾਂ ਆਬਵੀਅਸਲੀ India ਦੇ ਵਿੱਚੋਂ ਕੋਈ ਉਸ ਤਰੀਕੇ ਦੀਆਂ ਰਿਪੋਰਟਾਂ ਹਜੇ ਹਾਸਲ ਨਹੀਂ ਹੋ ਰਹੀਆਂ, ਕਿਉਂਕਿ India ਕਦੀ ਵੀ ਇਦਾਂ ਬਹੁਤ ਖੁੱਲ੍ਹ ਕੇ ਕਿਸੇ ਖੇਮੇ ਦੇ ਵਿੱਚ ਨਹੀਂ ਆਇਆ ਵੀ ਜਾਂ ਕਹਿ ਲਓ ਕਿ Russia ਦੇ ਨਾਲ ਆ ਗਿਆ ਜਾਂ ਅਮਰੀਕਾ ਦੇ ਨਾਲ ਆ ਗਿਆ। ਪਹਿਲਾਂ ਸੋਵੀਅਤ ਯੂਨੀਅਨ ਹੁੰਦਾ ਸੀ, ਸੋਵੀਅਤ ਯੂਨੀਅਨ ਭਾਰਤ ਦੀ ਕਾਫੀ ਜ਼ਿਆਦਾ ਬਣਦੀ ਰਹੀ ਆ, ਪਰ ਤਕਰੀਬਨ ਭਾਰਤ ਕਹਿ ਲਓ ਕਿ ਹਮੇਸ਼ਾ ਹੀ ਦਰਮਿਆਨ ਹੀ ਰਿਹਾ, ਕਦੀ ਇਹ ਬੜਾ ਇੱਕ ਪਾਲੇ ਦੇ ਵਿੱਚ ਜਾਂ ਦੂਸਰੇ ਪਾਲੇ ਦੇ ਵਿੱਚ ਭਾਰਤ ਕਦੀ ਵੀ ਨਹੀਂ ਹੋਇਆ। ਅੱਛਾ, ਇਹਦੇ ਵਿੱਚ ਜਿਹੜੀ ਹੁਣ ਇੰਟਰਸਟਿੰਗ ਗੱਲ ਇਹ ਹੈ ਕਿ ਇਹ CNN ਦੀ ਰਿਪੋਰਟ ਜੇਕਰ ਮੈਂ ਤੁਹਾਡੇ ਨਾਲ ਸਾਂਝੀ ਕਰਾਂ, CNN ਨੇ ਲਿਖ ਰਿਹਾ ਕਿ ਰਾਸ਼ਟਰਪਤੀ Trump ਤਾਂ ਇਹ ਕਹਿ ਰਿਹਾ ਕਿ venezuela ਵਾਲਾ ਤੇਲ ਜਿਹੜਾ ਉਹ ਲਊਗਾ India, ਪਰ venezuela ਤਾਂ ਉਨਾ ਤੇਲ ਪ੍ਰੋਡਿਊਸ ਵੀ ਨਹੀਂ ਕਰਦਾ ਜਿੰਨਾ ਤੇਲ India ਸਿਰਫ Russia ਤੋਂ ਹੀ ਲੈਂਦਾ। ਤੇ India ਜਿਹੜਾ Russia ਤੋਂ ਤੇਲ ਲੈਂਦਾ, ਉਹ ਤਕਰੀਬਨ ਜਿੰਨਾ ਉੱਥੇ ਸਾਡੇ ਹਰ ਰੋਜ਼ ਯੂਜ਼ ਹੁੰਦਾ, ਉਹਦਾ ਜਿਹੜਾ ਤੀਜਾ ਹਿੱਸਾ ਆ। ਸੋ venezuela ਤਾਂ ਓਨਾ ਪ੍ਰੋਡਿਊਸ ਵੀ ਨਹੀਂ ਕਰਦਾ ਤੇ ਇਹ venezuela ਦੇ ਉੱਤੇ ਤਕਰੀਬਨ ਕਬਜ਼ਾ ਤਾਂ ਹੁਣ ਕਹਿ ਲਓ ਕਿ Trump ਰਜੀਮ ਦਾ ਹੀ ਆ। ਸੋ ਇਸ ਕਰਕੇ ਪਰ venezuela ਦਾ ਜਿਹੜਾ ਸਾਰਾ oil ਇਨਫਰਾਸਟ੍ਰਕਚਰ ਆ, ਉਹਨੂੰ ਦੁਬਾਰਾ ਬਣਾਉਣ ਦੇ ਲਈ ਉਹ ਹਜੇ ਕਾਫੀ ਟਾਈਮ ਲੱਗਣਾ ਤੇ ਕਾਫੀ ਜ਼ਿਆਦਾ ਪੈਸੇ ਵੀ ਲੱਗਣੇ ਆ, ਅਕੋਰਡਿੰਗ ਟੂ CNN। ਸੋ ਇਸ ਕਰਕੇ ਇਹ ਕਿਹੜੇ ਹਿਸਾਬ ਦੇ ਨਾਲ ਜਿਹੜਾ ਮਹਾਮਹਿਮ ਡੋਨਲਡ Trump ਹੁਣੀ ਇਹ ਗੱਲ ਕਹਿ ਰਹੇ ਨੇ, ਇਹ ਹਜੇ ਬਹੁਤ ਜ਼ਿਆਦਾ ਕਹਿ ਲਓ ਕਿ ਆਪਾਂ ਸ਼ੋਰਟੀ ਦੇ ਨਾਲ ਇਸ ਚੀਜ਼ ਨੂੰ ਨਹੀਂ ਕਹਿ ਸਕਦੇ। ਸੋ ਜੇ ਮੈਂ ਕਿਹਾ ਕਿ ਇਹਨਾਂ ਨੇ CNN ਨੇ ਜਿਹੜੀ ਰਿਪੋਰਟ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ India ਆ, ਉਹ ਰਫਲੀ 1.5 ਮਿਲੀਅਨ ਬੈਰਲਸ russian oil ਹਰ ਦਿਨ Import ਕਰਦਾ ਆ। ਤੇ ਇਹ ਈਵਨ ਦੋ ਕਿ ਜਿਹੜੇ ਡੋਨਲਡ Trump ਹੋਣਾਂ ਨੇ tarrif India ਦੇ ਉੱਤੇ ਲਗਾਏ ਸੀਗੇ, ਉਸ ਤੋਂ ਮਹੀਨਿਆਂ ਬਾਅਦ ਵੀ ਜਿਹੜਾ India ਇਹ Russia ਤੋਂ ਜਿਹੜਾ Import ਕਰ ਰਿਹਾ। ਸੋ ਇਹ ਇਸ ਗੱਲ ਤੇ ਸ਼ਾਇਦ ਕੁੰਡੀ ਅੜ ਸਕਦੀ ਆ। ਤੇ ਬਾਕੀ ਖੈਰ ਦੇਖਦੇ ਆ ਕਿ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਨੂੰ ਕਈ ਤਰੀਕੇ ਨਾਲ ਦੇਖਿਆ ਜਾ ਰਿਹਾ। ਜੇ ਮੈਂ ਤੁਹਾਨੂੰ ਕਿਹਾ ਕਿ India ਨੇ ਕਦੀ ਖੁੱਲ੍ਹ ਕੇ ਨਾ ਕਿਸੇ ਵੀ ਖੇਮੇ ਦੇ ਵਿੱਚ ਉਹ ਇਸ ਤਰੀਕੇ ਨਾਲ ਨਹੀਂ ਆਏ ਕਿ ਉਹ ਅਮਰੀਕਾ ਵਾਲੇ ਪਾਸੇ ਆ ਗਏ ਹੁਣ ਜਾਂ ਉਹ ਸੋਵੀਅਤ ਯੂਨੀਅਨ ਵਾਲੇ ਪਹਿਲਾਂ ਪਾਸੇ ਜਾਂ Russia ਵਾਲੇ ਪਾਸੇ, ਹਮੇਸ਼ਾ ਹੀ ਜਿਹੜਾ ਉਹ ਦੋਨਾਂ ਪਾਸੇ ਭਾਰਤ ਰਿਹਾ ਆ। ਹੁਣ ਜਿਹੜਾ ਪ੍ਰਧਾਨ ਮੰਤਰੀ Modi ਨੇ ਇਸ ਦੇ ਉੱਤੇ ਜਿਹੜਾ ਉਹਨਾਂ ਦਾ ਬਿਆਨ ਸਾਹਮਣੇ ਆਇਆ ਜਾਂ ਉਹਨਾਂ ਨੇ ਜਿਹੜਾ ਐਕਸ ਦੇ ਉੱਤੇ ਪੋਸਟ ਕੀਤਾ, ਉਹਦੇ ਵਿੱਚ ਉਹ ਲਿਖਦੇ ਨੇ ਕਿ "Wonderful to speak with my dear friend President Trump today", ਵੀ ਰਾਸ਼ਟਰਪਤੀ Trump ਦੇ ਨਾਲ, ਅਬ ਕੀ ਬਾਰ Trump ਸਰਕਾਰ, ਇਹ ਮਿੱਤਰ ਨੇ ਇਹਨਾਂ ਦੇ ਕਾਫੀ Modi ਉਹਨਾਂ ਦੇ। ਸੋ "Wonderful to speak with my dear friend President Trump today." ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਜਿਹੜੇ ਭਾਰਤ ਦੇ ਵਿੱਚ ਬਣੇ ਪ੍ਰੋਡਕਟਸ ਦੇ ਉੱਤੇ ਹੁਣ ਸਿਰਫ tarrif 18% ਲੱਗੇਗਾ। ਪ੍ਰਧਾਨ ਮੰਤਰੀ Modi ਨੇ ਇਹ ਗੱਲ ਲਿਖੀ ਆ ਕਿ ਰਾਸ਼ਟਰਪਤੀ Trump ਦਾ ਮੈਂ ਧੰਨਵਾਦ ਕਰਦਾ ਆਪਣੇ ਮੁਲਕ ਦੇ ਲੋਕਾਂ ਦੇ ਜਿਹੜਾ ਬਿਹਾਫ ਦੇ ਉੱਤੇ।
ਸੋ ਵੀ ਉਹਨਾਂ ਨੇ ਇੱਕ ਚੰਗੀ ਅਨਾਉਂਸਮੈਂਟ ਜਿਹੜੀ ਆ ਇਹ ਕੀਤੀ ਆ। ਜਦੋਂ ਦੋ ਵੱਡੀਆਂ ਆਰਥਿਕ ਤਾਕਤਾਂ ਮਿਲਦੀਆਂ ਨੇ ਤਾਂ ਦੋ ਵੱਡੀਆਂ ਆਰਥਿਕ ਤਾਕਤਾਂ ਮਿਲ ਕੇ ਦੋ ਵੱਡੀਆਂ ਜਿਹੜੀਆਂ ਵਰਲਡ ਦੀਆਂ ਜਮਹੂਰੀਅਤਾਂ ਆ, ਇਕੱਠੇ ਮਿਲ ਕੇ ਕੰਮ ਕਰਦੀਆਂ ਨੇ ਤੇ ਇਹ ਸਾਡੇ ਲੋਕਾਂ ਦੇ ਲਈ, ਕਹਿ ਲਓ ਕਿ ਉਹਨਾਂ ਦੇ ਫਿਊਚਰ ਦੇ ਲਈ ਬਹੁਤ ਚੰਗਾ ਇਹ ਹੋਊਗਾ। ਤੇ president trump ਦੀ ਜਿਹੜੀ ਲੀਡਰਸ਼ਿਪ ਆ ਉਹ ਗਲੋਬਲ ਪੀਸ ਦੇ ਲਈ, ਸਟੇਬਿਲਿਟੀ ਦੇ ਲਈ ਤੇ ਪ੍ਰੋਸਪੈਰਿਟੀ ਦੇ ਲਈ ਜਿਹੜਾ ਬੜੀ ਵਾਈਟਲ ਆ। ਕਿਆ ਬਾਤ ਹੈ ਕਿ ਰਾਸ਼ਟਰਪਤੀ Trump ਦੀ ਜਿਹੜੀ ਆਗੂ ਦੀ ਭੂਮਿਕਾ ਦੇ ਵਿੱਚ ਨੇ ਰਾਸ਼ਟਰਪਤੀ ਜਿਹੜੇ Trump ਨੇ, ਜਿਹੜੇ ਉਹ ਲੀਡਰਸ਼ਿਪ ਦੇ ਰਹੇ ਨੇ, ਉਹ ਬੜੀ ਵਾਈਟਲ ਆ ਦੁਨੀਆ ਦੀ ਸ਼ਾਂਤੀ ਦੇ ਲਈ ਆ। ਸ਼ਾਂਤੀ ਤਾਂ ਬਹੁਤ ਸੋਹਣੀ ਕਰ ਰਹੇ ਨੇ, venezuela ਦਾ ਰਾਸ਼ਟਰਪਤੀ ਚੱਕ ਲਿਆਂਦਾ, ਹੋਰ ਇੱਧਰ ਕਦੀ ਗ੍ਰੀਨਲੈਂਡ ਨੂੰ ਦੱਬਣ ਦੀ ਫਿਰਦੇ ਨੇ, ਉਹਨਾਂ ਜਿੰਨੇ ਸ਼ਾਂਤ ਕੌਣ ਨੇ? ਤੇ ਵੀ ਇਹ ਬਹੁਤ ਚੰਗੀ ਗੱਲ ਆ ਤੇ India ਹਮੇਸ਼ਾ ਸਪੋਰਟ ਕਰਦਾ ਜੀ ਜਿਹੜੀਆਂ ਇਹਨਾਂ ਦੀਆਂ ਐਫਰਟਸ ਨੇ ਡੋਨਲਡ Trump ਦੀਆਂ। ਤੇ ਮੈਂ I look forward to working closely with him to take our partnership to unprecedented heights। ਇਹ ਰਾਸ਼ਟਰਪਤੀ Trump ਦੇ ਬਾਬਤ ਆਪਣੇ Modi ਸਾਹਿਬ ਨੇ ਲਿਖਿਆ। ਸੋ let's see ਕਿੱਧਰ ਨੂੰ ਸਥਿਤੀਆਂ ਜਾਂਦੀਆਂ। ਬਹੁਤ।